ਉਹਨਾਂ ਦਾ ਬਹੁਤ ਸ਼ੁਕਰੀਆ। ਦਾਤਿਆਂ ਨੇ ਠੀਕ 3 ਵਜੇ ਮੈਨੂੰ ਬੁਲਾ ਲਿਆ ਸੀ, ਕਹਿੰਦਾ ਪੁੱਤ 3 ਵਜੇ ਆ ਜਾਈਂ। ਮੈਂ ਬਹੁਤ ਸ਼ੁਕਰਗੁਜ਼ਾਰ ਕਰਦਾ ਦਾਤਾ ਉਮਰੇ ਸ਼ਾਹ ਜੀ ਔਰ ਸਾਡੇ ਆਸ਼ੂ ਜੀ ਔਰ ਨੂਰ ਭਾਜੀ, ਬੜੀ ਮਿਹਰਬਾਨੀ, ਬਹੁਤ ਸਾਰਾ ਪਿਆਰ ਤੁਸੀਂ ਦੇ ਰਹੇ ਹੋ। ਮੇਰਾ ਇੱਕ ਸੈਡ ਗਾਣਾ ਆਇਆ ਸੀ, ਤੁਹਾਨੂੰ ਮੈਂ ਥੋੜ੍ਹਾ ਜਿਹਾ ਸੁਣਾਉਣਾ। ਨੀ ਰਿਸ਼ਤੇ ਜੋੜ ਲਏ ਹੋਰ ਕਿਤੇ, ਕਿਤੇ, ਜੋ ਕਹਿੰਦੀ ਸੀ ਤੇਰੀ ਆਂ ਵੇ, ਤੂੰ ਸਾਰੀ ਉਹਦੀ ਹੋ ਗਈ ਏਂ ਕਿ ਕੁਝ ਹਜੇ ਵੀ ਮੇਰੀ ਆਂ, ਕਿ ਕੁਝ ਹਜੇ ਵੀ ਮੇਰੀ ਆਂ। ਹੈ ਚਾਰ ਦਿਨਾਂ ਦਾ ਪਿਆਰ ਚੰਦਰੀਏ, ਤੂੰ ਸਾਰੀ ਉਹਦੀ ਹੋ ਗਈ ਏਂ ਕਿ ਕੁਝ ਹਜੇ ਵੀ ਮੇਰੀ ਆਂ। ਤੇ ਜ਼ਰੂਰ ਸੁਣੋ ਦਰਸ਼ਨ ਜੀ ਸਭ।
ਸਾਲ ਹੋ ਗਏ ਆਉਂਦਿਆਂ।
ਇਹ ਜਗ੍ਹਾ ਕਿਹਨਾਂ ਦੀ ਹੈ?
ਹਾਂਜੀ?
ਇਹ ਜਗ੍ਹਾ ਕਿਹਨਾਂ ਦੀ ਹੈ?
ਸੱਯਦ ਸ਼ੇਖ ਦਾਤਾ ਅਬਦੁੱਲੇ ਸ਼ਾਹ ਜੀ, ਸਾਬਰ ਦਾਤਾ, ਦਾਤਾ ਅਲੀ ਅਹਿਮਦ ਜੀ ਦੀ। ਹਾਂਜੀ।
ਤੇ ਇਸ ਵੇਲੇ ਗੱਦੀ ਨਸ਼ੀਨ ਕੌਣ ਹੈ?
ਇਹ ਸਾਈਂ ਉਮਰੇ ਸ਼ਾਹ ਜੀ।
ਉਮਰੇ ਸ਼ਾਹ।
ਹਾਂਜੀ।
ਤੇ ਮਤਲਬ ਪੱਕੇ ਆ ਰਹੇ ਨਾ ਇੱਥੇ? ਹੈਂ? ਕਿੰਨਾ ਚਿਰ ਹੋ ਗਿਆ? ਅੱਜ ਦੇਖਣ ਆਏ ਮੇਲਾ। ਤੇ ਇਸ ਜਗ੍ਹਾ ਦਾ ਕੀ ਨਾਮ ਹੈ?
ਰੋਜ਼ਾ ਸ਼ਰੀਫ਼ ਮੰਡਾਲੀ। ਮੰਡਾਲੀ। ਤਾਂ ਇਹ ਜਿਸ ਗੱਦੀ ਨਸ਼ੀਨ ਕੌਣ ਹੈ ਜੀ ਇਸ ਵੇਲੇ? ਠੀਕ ਹੈ, ਵਧੀਆ, ਥੋੜਾ ਥੋੜਾ। ਚਲ ਖੋਏ ਵਾਲੀ ਕੁਲਫੀ ਦੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਗੁਰਦੀਪ ਸਿੰਘ ਕੰਗ।
ਗੁਰਦੀਪ ਸਿੰਘ ਕੰਗ ਜੀ। ਕਿੰਨੀ ਕੁ ਵਾਰ ਆਏ ਇੱਥੇ?
ਆ ਕੇ ਪਹਿਲਾਂ ਤਾਂ ਸਾਡਾ ਪਿੰਡ ਵੀ ਇਹੀ ਕੁਲਸਮ ਪਿੰਡ ਹੈ ਵੈਸੇ। ਮੰਡਾਲੀ ਪਿੰਡ ਮੇਰਾ ਪਿੰਡ ਕੁਲਸਮ ਹੈ, ਰਹਿੰਦੇ ਸ਼ਹਿਰ ਫਗਵਾੜੇ ਆ, ਪਿੰਡ ਮੇਰਾ ਕੁਲਸਮ ਹੈ। ਮੇਲਾ ਸ਼ੁਰੂ ਤੋਂ ਮੇਲੇ ਦੇਖਦੇ ਰਹੇ, ਮੰਡਾਲੀ ਮੇਲੇ ਦੇਖਦੇ ਹੁੰਦੇ ਸੀ। ਪਰ ਵੈਸੇ ਪਹਿਲਾਂ ਨਾਮ ਕੁਲਸਮ ਅਬਦੁੱਲਾ ਸ਼ਾਹ ਹੁੰਦਾ ਸੀ।
ਬਸ ਇਹ ਪੁੱਛਣਾ ਤੁਹਾਨੂੰ ਵੀ ਇਹ ਗੱਦੀ ਕਿੱਥੋਂ ਚੱਲਦੀ ਆਈ ਹੈ?
ਕੁਲਸਮ ਅਬਦੁੱਲਾ ਸ਼ਾਹ ਵੈਸੇ ਜਾਂਦੇ ਜਾਂਦੇ ਹੀ ਆਪਾਂ ਹੋਸ਼ ਸੰਭਾਲੀ ਆ, ਜਨਮ ਲਿਆ, ਉਸ ਤੋਂ ਬਾਅਦ ਨਾਮ ਕੁਲਸਮ ਅਬਦੁੱਲਾ ਸ਼ਾਹ ਸੁਣਦੇ ਆ ਜੀ ਜਗ੍ਹਾ ਦਾ। ਕੁਲਸਮ ਅਬਦੁੱਲਾ ਸ਼ਾਹ ਜੀ ਨਾਂ ਸੀ ਪਹਿਲਾਂ ਦਾ, ਅਬਦੁੱਲਾ ਸ਼ਾਹ ਜੀ ਦਾ ਮਤਲਬ।
ਅਬਦੁੱਲਾ ਸ਼ਾਹ।
ਹਾਂਜੀ, ਉਹਨਾਂ ਦਾ ਨਾਮ ਸੀ।
ਇਹ ਗੱਦੀ ਚੱਲੀ ਕਿੱਥੋਂ?
ਜੀ ਸਰ, ਮੈਂ ਜਦ ਤੱਕ ਮੇਰੀ ਨੌਲੇਜ ਆ, ਉਹਨਾਂ ਦਾ ਨਾਮ ਚੱਲਿਆ, ਬਸ ਇਸ ਤੋਂ ਪਹਿਲਾਂ ਮੈਂ
ਪਾਕਿਸਤਾਨ ਤੋਂ ਚੱਲਦੀ ਆਈ ਗੱਦੀ। ਇਹ ਦੋ ਭਰਾ ਸੀ।
ਪਾਕਿਸਤਾਨ ਪੰਜਾਬ ਨਾ ਜਾਣਾ ਕਿ ਨਾ ਚੱਲਣਾ ਕਿ
ਹਾਂ। ਹੁਣ ਇਸ ਵੇਲੇ ਜਿਹੜੇ ਮੌਜੂਦਾ ਆ ਗੱਦੀ ਨਸ਼ੀਨ, ਉਹ ਕੌਣ ਹੈ?
ਸਾਈਂ ਉਮਰ ਸ਼ਾਹ। ਮੈਨੂੰ ਪਤਾ ਸਾਈਂ ਉਮਰ ਸ਼ਾਹ।
ਚਲੋ, ਇਹ ਇੱਕ ਵਾਰ ਜਿਹੜੀਆਂ ਸੰਗਤਾਂ ਸਾਡਾ ਪ੍ਰੋਗਰਾਮ ਦੇਖਣਗੀਆਂ, ਉਹਨੂੰ ਕੀ ਕਹਿਣਾ ਚਾਹੋਗੇ?
ਕੋਈ ਮੇਲਾ ਤਾਂ ਚਲੋ ਠੀਕ ਹੈ, ਮੇਲਾ ਭਰਿਆ ਬਹੁਤ ਹੈ, ਗਰਮੀ ਬਹੁਤ ਹੈ। ਮੇਲੇ ਆਓ ਵੀ, ਲੇਕਿਨ ਆਪਣੀ ਗਰਮੀ ਦਾ ਵਿਚਾਰ ਕਰੋ। ਅੱਜ ਕੱਲ੍ਹ ਜੋ ਹਾਲਾਤ ਹੈ, ਗਰਮੀ ਨਾਲ ਬੜੇ ਬੜੇ ਹੈਪਨਿੰਗ ਹੋ ਰਹੀ ਹੈ, ਤੁਹਾਨੂੰ ਦੇਖਦੇ ਹਾਂ। ਬਾਕੀ ਇਹੀ ਹੈ ਜੀ, ਆਪਣਾ ਮੇਲੇ ਆਓ ਠੀਕ ਹੈ, ਲੇਕਿਨ ਮੈਂ ਖਾਣ ਪੀਣ ਦੇਖਦਾ ਪਿਆ ਤੇ ਖੁੱਲ੍ਹਾ ਹੈਗਾ, ਮਿੱਟੀ ਉੱਡਦੀ ਹੈ, ਲੋਕੀ ਖਾ ਪੀ ਰਹੇ, ਆਪਣੀ ਸਿਹਤ ਦਾ ਖਿਆਲ ਨਹੀਂ ਰੱਖਦੇ, ਲੇਕਿਨ ਆਪਣੀ ਸਿਹਤ ਦਾ ਖਿਆਲ ਰੱਖਣਾ ਜ਼ਰੂਰੀ ਹੈ।
ਇਹ ਆਪਾਂ ਇਕੱਲਾ ਖਾਣ ਪੀਣ ਦਾ ਮਕਸਦ ਰੱਖਣਾ ਕਿ ਆਪਾਂ ਮੱਥਾ ਟੇਕਣ ਦਾ ਮਕਸਦ ਹੈਗਾ ਆਪਣਾ?
ਵੈਸੇ ਜ਼ਿਆਦਾਤਰ ਮੱਥਾ ਟੇਕਣ ਘੱਟ ਹੋਏ, ਲੋਕੀ ਮੇਲੇ ਦੇਖਣ ਆਉਂਦੇ ਜੀ।
ਆਪਾਂ ਜ਼ਿਆਦਾ ਇੰਜੋਏ ਕਰਨਾ ਕਿ ਮੱਥਾ ਟੇਕਣਾ?
ਮੱਥਾ ਟੇਕਣਾ ਹੈ। ਮੈਂ ਸ਼ੁਰੂ ਤੋਂ ਮੇਰਾ ਹੈ ਹੀ ਸਾਡਾ ਪਿੰਡ ਇੱਥੇ ਹੀ, ਤਾਂ ਮੱਥਾ ਟੇਕਣਾ ਸੀ।
ਠੀਕ ਹੈ ਜੀ, ਧੰਨਵਾਦ ਜੀ, thank you. ਜੈ ਦਾਤੇ ਜੀ। ਕਿੱਥੋਂ ਆਏ?
ਅਸੀਂ ਜਲੰਧਰੋਂ।
ਜਲੰਧਰੋਂ? ਕਿੰਨੀ ਵਾਰੀ ਆਏ?
ਅਸੀਂ ਹਰ ਇੱਕ ਸਾਲ ਆਈਦਾ, ਇੱਥੇ ਸਾਡੇ ਨਾਨਕੇ ਆ।
ਸੇਵਾਦਾਰ।
ਹਾਂਜੀ।
ਅਸੀਂ ਸੇਵਾਦਾਰ। ਹੋਣਾ ਤੁਹਾਨੂੰ ਇਸ ਜਗ੍ਹਾ ਦਾ, ਇਹ ਗੱਦੀ ਕਿੱਥੋਂ ਚੱਲੀ ਆਈ ਹੈ?
ਇਹ ਗੱਦੀ ਕਾਫੀ ਟਾਈਮ ਤੋਂ ਚੱਲੀ ਆ।
ਕੀ ਨਾਂ ਸੀ?
ਇਹ ਰਾਜ ਦਾਦਾ ਜੀ ਦੇ ਪੈਰਾਂ ਤੇ ਚਾਹ ਬਣਾਈ ਸੀ।
ਨਹੀਂ, ਜਿਹੜੇ ਗੱਦੀ ਨਸ਼ੀਨ ਸੀ, ਪਹਿਲਾਂ ਕੌਣ ਸੀ?
ਪਹਿਲੇ ਉਮਰੇ ਸ਼ਾਹ ਜੀ ਸੀ। ਨਹੀਂ। ਅਲੀ ਅਹਿਮਦ। ਨਹੀਂ, ਉਸ ਤੋਂ ਪਹਿਲਾਂ ਤਾਂ ਨਹੀਂ ਪਤਾ।
ਅਬਦੁਲ ਕਾਦਰ।
ਅਬਦੁਲ ਕਾਦਰ।
ਉਸ ਤੋਂ ਬਾਅਦ ਕੌਣ ਆਇਆ?
ਉਹਨਾਂ ਤੋਂ ਬਾਅਦ ਸਾਈਂ ਅਲੀ ਅਹਿਮਦ ਸ਼ਾਹ ਜੀ।
ਉਸ ਤੋਂ ਬਾਅਦ?
ਸਾਈਂ ਭਜਨ ਸ਼ਾਹ ਜੀ। ਸਾਈਂ ਬਿੱਲਾ ਸ਼ਾਹ ਜੀ। ਉਹਨਾਂ ਤੋਂ ਬਾਅਦ ਹੁਣ ਆਏ ਆ ਉਮਰੇ ਸ਼ਾਹ ਜੀ। ਸਾਈਂ ਉਮਰੇ ਸ਼ਾਹ ਜੀ।
ਨਕਲ ਮਾਰਦੀ ਹੈ ਇਹ, ਨਕਲ ਮਾਰੀ ਹੈ।
ਇਹ ਪੇਪਰਾਂ 'ਚ ਵੀ ਚੱਲਦੀ ਹੁੰਦੀ ਆ।
ਚਲੋ, ਧੰਨਵਾਦ। ਉਹਨਾਂ ਨੇ ਤਕਰੀਬਨ ਜਿਹੜਾ ਜਵਾਬ ਹੈ ਬਿਲਕੁਲ ਠੀਕ ਆ। ਤਾਂ ਅਸੀਂ ਅੱਗੇ ਕੋਸ਼ਿਸ਼ ਕਰਦੇ ਹਾਂ ਵੀ ਜਵਾਬ ਲੈਣ ਦੀ। ਬਿਲਕੁਲ ਠੀਕ ਹੈ, thank you.